ਘੁੰਡ ਕੱਢ ਲੈ ਪਤਲੀਏ ਨਾਰੇ, ਕਿ ਸਹੁਰਿਆਂ ਦਾ ਪਿੰਡ ਆ ਗਿਆ। ਮੁਕਲਾਵੇ ਫੇਰੇ ਤੋਂ ਬਾਅਦ ਆਪਣੇ ਸਹੁਰਿਆਂ ਘਰ ਜਾਂਦੇ ਸਮੇਂ ਦੂਰ ਕਿਸੇ ਵਿਆਹ ਵਿੱਚ ਵੱਜਦਾ ਇਹ ਗੀਤ ਉਸਦੇ ਕੰਨਾਂ ਨੂੰ ਛੂਹ ਗਿਆ। ਉਸਦਾ ਆਪਣੇ ਵੱਲ ਖਿਆਲ ਗਿਆ ਅਤੇ ਉਸਨੇ ਝੱਟ ਆਪਣਾ ਮੂੰਹ ਚੁੰਨੀ ਨਾਲ ਢੱਕ ਲਿਆ। ਕਾਲਜ ਵਿੱਚ ਹਰ ਫੰਕਸ਼ਨ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੀ ਅਤੇ ਮੁੰਡਿਆਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਵਾਲੀ ਹੁਣ ਘੁੰਡ ਕੱਢਣ ਨੂੰ ਮਜਬੂਰ ਸੀ। Harleen Kaur ਹਮੇਸ਼ਾ ਤੋਂ ਹੀ ਇੱਕ ਅਗਾਂਹਵਧੂ ਕੁੜੀ ਰਹੀ ਸੀ। ਅਧਿਆਪਕ ਉਸਦੇ ਤੇਜ਼ ਦਿਮਾਗ ਦੀ ਪ੍ਰਸ਼ੰਸਾ ਕਰਦੇ, ਗੁਆਂਢੀ ਉਸਦੇ ਸ਼ਿਸ਼ਟਾਚਾਰ ਦੀ ਪ੍ਰਸ਼ੰਸਾ ਕਰਦੇ ਅਤੇ ਸਹਿਪਾਠੀਆਂ ਨੇ ਸਕੂਲ ਵਿੱਚ ਉਸ ਦੇ ਲਗਾਤਾਰ ਪਹਿਲੇ ਸਥਾਨ 'ਤੇ ਰਹਿਣ ਨਾਲ ਈਰਖਾ ਕੀਤੀ। ਸਿਰਫ਼ ਪੜ੍ਹਾਈ ਵਿੱਚ ਹੀ ਨਹੀਂ, ਉਹ ਬਹਿਸਾਂ, ਸੱਭਿਆਚਾਰਕ ਗਤੀਵਿਧੀਆਂ ਅਤੇ ਸਭ ਤੋਂ ਵੱਧ ਸਮਾਜਿਕ ਕਾਰਜਾਂ ਵਿੱਚ ਉੱਤਮ ਸੀ। ਇੱਕ ਕਿਸ਼ੋਰ ਅਵਸਥਾ ਵਿੱਚ ਵੀ ਉਹ ਲੋੜਵੰਦ ਪਰਿਵਾਰਾਂ ਨੂੰ ਵੰਡਣ ਲਈ ਪੁਰਾਣੇ ਕੱਪੜੇ ਇਕੱਠੇ ਕਰਦੀ ਸੀ ਜਾਂ ਛੋਟੇ ਬੱਚਿਆਂ ਨੂੰ ਉਹਨਾਂ ਦੇ ਘਰ ਦੇ ਕੰਮ ਵਿੱਚ ਮਦਦ ਕਰਦੀ ਸੀ। ਪਰ ਕਿਸਮਤ, ਜਿਵੇਂ ਕਿ ਅਕਸਰ ਹੁੰਦਾ ਹੈ, ਦੀਆਂ ਕੁਝ ਹੋਰ ਹੀ ਤਰਕੀਬਾਂ ਸਨ। ਉਸ ਦਾ ਪਿਤਾ, ਜੋ ਕਿ ਲੁਧਿਆਣਾ ਵਿੱਚ ਇੱਕ ਛੋਟਾ ਜਿਹਾ ਦੁਕਾਨਦਾਰ ਸੀ, ਕਰਜ਼ੇ ਦੇ ਬੋਝ ਹੇਠ ਦੱਬਿਆ ਹੋਇਆ ਸੀ। ਵਿਆਹ ਲਈ ਦੋ ਛੋਟੀਆਂ ਧੀਆਂ ਅਤੇ ਘਰੇਲੂ ਖਰਚੇ ਵਧਣ ਕਾਰਨ ਉਹ ਹਰਲੀਨ ਦੀ ਉੱਚ ਪੜ੍ਹਾਈ ਦਾ ਖਰਚਾ ਨਹੀਂ ਕਰ ਸਕਦਾ ਸੀ। ਨੇੜਲੇ ਪਿੰਡ ਦੇ ਇੱਕ ਕਿਸਾਨ ਪਰਿਵਾਰ ਤੋਂ ਵਿਆਹ ਦਾ ਪ੍ਰਸਤਾਵ ਆਇਆ। ਮੁੰਡਾ ਗੁਰਪ੍ਰੀਤ ਸਿੰਘ ਕੁਝ ਏਕੜ ਜ਼ਮੀਨ ਦਾ ਮਾਲਕ ਸੀ। ਸਾਦਾ ਪਰਿਵਾਰ, ਮਿਹਨਤੀ ਮੁੰਡਾ, ਲੋਕਾਂ ਨੇ ਕਿਹਾ। ਪਰ ਉਹਨਾਂ ਸ਼ਬਦਾਂ ਦੇ ਪਿੱਛੇ ਜੋ ਲੁਕਿਆ ਹੋਇਆ ਸੀ, ਉਹ ਕਿਸੇ ਨੂੰ ਨਹੀਂ ਪਤਾ ਸੀ। ਗਰੀਬੀ ਨੇ ਸਹੀ ਵਰ ਦੀ ਚੋਣ ਨੂੰ ਹੋਰ ਵੀ ਸੀਮਤ ਕਰ ਦਿੱਤਾ ਅਤੇ ਜਲਦੀ ਹੀ ਹਰਲੀਨ ਨੇ ਆਪਣੇ ਆਪ ਨੂੰ ਕਿਤਾਬਾਂ ਅਤੇ ਇੱਛਾਵਾਂ ਤੋਂ ਦੂਰ ਇੱਕ ਪੁਰਾਣੀ ਸੋਚ ਵਾਲੇ ਪਿੰਡ ਦੇ ਚਿੱਕੜ ਭਰੇ ਵਿਹੜੇ ਵਾਲੇ ਘਰ ਵਿੱਚ ਵਿਆਹਿਆ ਹੋਇਆ ਪਾਇਆ। ਆਪਣੇ ਨਵੇਂ ਘਰ ਵਿੱਚ ਹਰਲੀਨ ਨੂੰ ਪਿੰਡ ਦੇ ਸਖ਼ਤ ਰੀਤੀ-ਰਿਵਾਜਾਂ ਦਾ ਪਤਾ ਲੱਗਿਆ। ਔਰਤਾਂ ਨੂੰ ਬਜ਼ੁਰਗਾਂ ਦੇ ਸਾਹਮਣੇ ਆਪਣੇ ਚਿਹਰੇ ਨੂੰ ਇੱਕ ਲੰਬੇ ਘੁੰਡ ਨਾਲ ਢੱਕਣਾ ਪੈਂਦਾ ਸੀ। ਪਰਿਵਾਰਕ ਫੈਸਲਿਆਂ ਦੌਰਾਨ ਉਹ ਮਰਦਾਂ ਦੇ ਸਾਹਮਣੇ ਨਹੀਂ ਬੋਲ ਸਕਦੀਆਂ ਸਨ। ਜੰਗਲ ਪਾਣੀ ਲਈ ਇੱਕ ਝੁੰਡ ਬਣਾ ਕੇ ਖੇਤਾਂ ਵਿੱਚ ਜਾਣਾ ਪੈਂਦਾ ਸੀ। ਵਾਢੀ ਦੌਰਾਨ ਵਿਹੜਾ, ਰਸੋਈ ਅਤੇ ਖੇਤ, ਇਹੀ ਉਹਨਾਂ ਦੀ ਦੁਨੀਆ ਸੀ। ਹਰਲੀਨ, ਜੋ ਕਦੇ ਸਟੇਜ 'ਤੇ ਔਰਤਾਂ ਦੇ ਸਸ਼ਕਤੀਕਰਨ ਬਾਰੇ ਬਹਿਸ ਕਰਦੀ ਸੀ, ਨੂੰ ਹੁਣ ਆਪਣੀ ਨਜ਼ਰਾਂ ਨੀਵੀਆਂ ਕਰਨੀਆਂ ਪੈਂਦੀਆਂ ਸਨ ਅਤੇ ਸਿਰਫ਼ ਗੱਲ ਕਰਨ 'ਤੇ ਹੀ ਹੌਲੀ-ਹੌਲੀ ਬੋਲਣਾ ਪੈਂਦਾ ਸੀ। ਜਵਾਨ ਦੁਲਹਨ ਨੇ ਜਲਦੀ ਹੀ ਸਿੱਖਿਆ, ਚੁੱਪ ਰਹਿਣ 'ਚ ਹੀ ਭਲਾਈ ਹੈ।
ਪਰ ਸਭ ਤੋਂ ਔਖਾ ਝਟਕਾ ਖੁਦ ਉਸਦਾ ਪਤੀ ਸੀ। ਗੁਰਪ੍ਰੀਤ ਭਾਵੇਂ ਕਦੀ ਮਿਹਨਤੀ ਹੁੰਦਾ ਸੀ, ਨਸ਼ਿਆਂ ਦਾ ਸ਼ਿਕਾਰ ਹੋ ਗਿਆ ਸੀ। ਉਹ ਜ਼ਿਆਦਾ ਸਮਾਂ ਘਰ ਵਿੱਚ ਹੀ ਪਿਆ ਰਹਿੰਦਾ। ਉਸ ਦੀਆਂ ਲਾਲ ਅੱਖਾਂ ਕੁਝ ਹੋਰ ਹੀ ਕਹਾਣੀ ਕਹਿੰਦੀਆਂ ਸਨ, ਜੋ ਹਰਲੀਨ ਅਣਦੇਖਾ ਨਹੀਂ ਕਰ ਸਕਦੀ ਸੀ। ਉਹ ਘੱਟ ਹੀ ਖੇਤਾਂ ਵਿੱਚ ਜਾਂਦਾ ਸੀ। ਇਸ ਦੇ ਬਜਾਏ ਉਹ ਨਹਿਰ ਦੇ ਨੇੜੇ ਜਾਂ ਪਿੰਡ ਦੇ ਕੋਨੇ 'ਤੇ ਸ਼ਰਾਰਤੀ ਆਦਮੀਆਂ ਨੂੰ ਮਿਲਿਆ ਕਰਦਾ। ਹਰਲੀਨ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਉਸ ਦਾ ਘਰਵਾਲਾ ਨਸ਼ੇ ਦਾ ਆਦੀ ਸੀ। ਖੇਤੀ ਤੋਂ ਪ੍ਰਾਪਤ ਥੋੜ੍ਹੇ ਜਿਹੇ ਪੈਸੇ ਸਿੱਧੇ ਉਸ ਦੀ ਲਤ ਵਿੱਚ ਚਲੇ ਜਾਂਦੇ। ਘਰ ਦਾ ਗੁਜ਼ਾਰਾ ਔਖਾ ਹੋ ਗਿਆ ਸੀ। ਹਰਲੀਨ ਦਾ ਦਿਲ ਦੁਖਦਾ ਸੀ। ਉਸ ਨੇ ਇੱਕ ਸਾਥ ਨਿਭਾਉਣ ਵਾਲੇ ਜੀਵਨ ਸਾਥੀ ਦਾ ਸੁਪਨਾ ਦੇਖਿਆ ਸੀ, ਇੱਕ ਪਰਿਵਾਰ ਜੋ ਆਪਸੀ ਸਤਿਕਾਰ ਨਾਲ ਬੰਨ੍ਹਿਆ ਹੋਵੇ। ਇਸ ਦੀ ਬਜਾਏ ਉਸ ਨੂੰ ਘਰ ਅਤੇ ਉਸ ਦੀ ਪਤੀ ਦੀ ਹਾਲਤ ਦੀ ਸ਼ਰਮ ਦੋਵਾਂ ਨੂੰ ਸੰਭਾਲਣ ਲਈ ਛੱਡ ਦਿੱਤਾ ਗਿਆ ਸੀ। ਇੱਕ ਸ਼ਾਮ ਗੁਰਪ੍ਰੀਤ ਘਰੋਂ ਬਾਹਰ ਆ ਗਿਆ ਅਤੇ ਹਰਲੀਨ ਚੁੱਪਚਾਪ ਉਸ ਦੀ ਸੁਰੱਖਿਆ ਲਈ ਚਿੰਤਤ ਹੋ ਕੇ ਉਸ ਦੇ ਪਿੱਛੇ-ਪਿੱਛੇ ਗਈ। ਉਸ ਨੇ ਗੁਰਪ੍ਰੀਤ ਨੂੰ ਭੇਦ ਭਰੀ ਹਾਲਤ ਵਿੱਚ ਸਥਾਨਕ Panchayat ਮੈਂਬਰ ਦੇ ਪੁੱਤਰ ਰਣਜੀਤ ਨੂੰ ਮਿਲਦੇ ਦੇਖਿਆ। ਰਣਜੀਤ ਨੇ ਆਪਣੇ ਕੁੜਤੇ ਵਿੱਚੋਂ ਛੋਟੇ ਪੈਕਟ ਕੱਢੇ ਅਤੇ ਨਕਦੀ ਦੇ ਬਦਲੇ ਗੁਰਪ੍ਰੀਤ ਦੇ ਹੱਥਾਂ ਵਿੱਚ ਪਾ ਦਿੱਤੇ। ਉਸ ਦਾ ਖੂਨ ਉਬਲ ਪਿਆ। ਇਹ ਸਿਰਫ਼ ਉਸ ਦੇ ਪਤੀ ਬਾਰੇ ਨਹੀਂ ਸੀ, ਇਹ ਇੱਕ ਪੂਰੇ ਪਿੰਡ ਬਾਰੇ ਸੀ ਜੋ ਇੱਕੋ ਜ਼ਹਿਰ ਵਿੱਚ ਡੁੱਬ ਰਿਹਾ ਸੀ। ਉਸ ਨੇ ਫੁਸਫੁਸੀਆਂ ਸੁਣੀਆਂ ਸਨ। ਛੋਟੇ ਮੁੰਡੇ ਸਕੂਲ ਛੱਡ ਰਹੇ ਸਨ, ਆਦਮੀ ਰਾਤਾਂ ਨਸ਼ਿਆਂ ਵਿੱਚ ਬਿਤਾਉਂਦੇ ਸਨ, ਘਰਾਂ ਵਿੱਚ ਲੜਾਈਆਂ ਹੋ ਰਹੀਆਂ ਸਨ ਅਤੇ ਔਰਤਾਂ ਤੰਗੀ ਵਿੱਚੋਂ ਗੁਜ਼ਰ ਰਹੀਆਂ ਸਨ। ਹੁਣ ਉਸ ਨੂੰ ਇਸ ਬਰਬਾਦੀ ਦੇ ਸਰੋਤ ਦਾ ਵੀ ਪਤਾ ਲੱਗ ਗਿਆ ਸੀ। ਉਸ ਰਾਤ ਉਸ ਨੇ ਗੁਰਪ੍ਰੀਤ ਨੂੰ ਕਿਹਾ, "ਇਹ ਨਸ਼ੇ ਤੁਹਾਨੂੰ ਮਾਰ ਰਹੇ ਹਨ, ਸਾਡੇ ਪਰਿਵਾਰ ਨੂੰ ਮਾਰ ਰਹੇ ਹਨ। ਕੀ ਤੁਹਾਨੂੰ ਸਮਝ ਨਹੀਂ ਆ ਰਿਹਾ?" ਉਸ ਨੇ ਝਟਪਟ ਕਿਹਾ, "ਮੈਨੂੰ ਲੈਕਚਰ ਨਾ ਦੇ। ਹਰ ਕੋਈ ਇਹ ਕਰਦਾ ਹੈ। ਇਹ ਮੈਨੂੰ ਆਪਣੀਆਂ ਚਿੰਤਾਵਾਂ ਭੁੱਲਣ ਵਿੱਚ ਮਦਦ ਕਰਦਾ ਹੈ। ਤੈਨੂੰ ਕੀ ਲੱਗਦਾ ਹੈ ਕਿ ਤੂੰ ਮੈਨੂੰ ਬਦਲ ਸਕਦੀ ਹੈ?" ਪਰ ਹਰਲੀਨ ਦਾ ਮਨ ਬੇਚੈਨ ਹੋ ਰਿਹਾ ਸੀ। ਜੇ ਰਣਜੀਤ, ਪੰਚ ਦਾ ਆਪਣਾ ਪੁੱਤਰ, ਨਸ਼ੇ ਸਪਲਾਈ ਕਰ ਰਿਹਾ ਸੀ, ਤਾਂ ਨਿਆਂ ਕਿਵੇਂ ਹੋ ਸਕਦਾ ਸੀ? ਫੇਰ ਵੀ ਉਸ ਨੇ ਫੈਸਲਾ ਕੀਤਾ ਕਿ ਉਸ ਨੂੰ ਕੋਸ਼ਿਸ਼ ਕਰਨੀ ਪਵੇਗੀ। ਅਗਲੀ ਸਵੇਰ ਜੰਗਲ ਵੇਲੇ ਉਸ ਨੇ ਔਰਤਾਂ ਨੂੰ ਇਸ ਮਸਲੇ 'ਤੇ Panchayat ਬੁਲਾਉਣ ਲਈ ਘਰ ਦੇ ਮਰਦਾਂ ਨੂੰ ਪ੍ਰੇਰਿਤ ਕਰਨ ਲਈ ਕਿਹਾ। ਉਸ ਦੀ ਮਿਹਨਤ ਕਾਮਯਾਬ ਹੋ ਗਈ ਤੇ Panchayat ਬੁਲਾਈ ਗਈ। Panchayat ਬੋਹੜ ਦੇ ਦਰੱਖਤ ਹੇਠ ਇਕੱਠੀ ਹੋਈ ਸੀ, ਜਿੱਥੇ ਆਮ ਤੌਰ 'ਤੇ ਝਗੜੇ ਨਿਪਟਾਏ ਜਾਂਦੇ ਸਨ। ਉਸ ਨੇ ਆਪਣਾ ਦੁਪੱਟਾ ਠੀਕ ਕੀਤਾ। ਦਿਲ ਧੜਕ ਰਿਹਾ ਸੀ, ਪਰ ਫਿਰ ਵੀ ਉਹ ਉਹਨਾਂ ਦੇ ਸਾਹਮਣੇ ਖੜ੍ਹੀ ਹੋ ਗਈ। "ਮੈਂ ਕੁਝ ਬੋਲਣਾ ਚਾਹੁੰਦੀ ਹਾਂ," ਉਸ ਨੇ ਦ੍ਰਿੜ੍ਹਤਾ ਨਾਲ ਕਿਹਾ। ਭੀੜ ਵਿੱਚ ਇੱਕ ਬੁੜਬੁੜਾਹਟ ਚੱਲ ਪਈ। ਇੱਕ ਬਜ਼ੁਰਗ ਨੇ ਝਿੜਕਿਆ, ਔਰਤਾਂ Panchayat ਵਿੱਚ ਨਹੀਂ ਬੋਲਦੀਆਂ, ਚੁੱਪ ਕਰਕੇ ਬਹਿ ਜਾਓ।" ਪਰ ਹਰਲੀਨ ਨਹੀਂ ਹਿੱਲੀ। "ਇਹ ਸਾਡੇ ਬੱਚਿਆਂ ਦੇ ਭਵਿੱਖ ਦਾ ਮਾਮਲਾ ਹੈ। ਪੰਚ ਬਲਦੇਵ ਸਿੰਘ ਦਾ ਪੁੱਤਰ ਰਣਜੀਤ ਪਿੰਡ ਦੇ ਆਦਮੀਆਂ ਨੂੰ ਨਸ਼ੇ ਵੇਚ ਰਿਹਾ ਹੈ। ਮੇਰਾ ਪਤੀ ਵੀ ਇਸ ਜਾਲ ਵਿੱਚ ਫਸਿਆ ਹੋਇਆ ਹੈ। ਸਾਡਾ ਸਾਰਾ ਪਿੰਡ ਬਰਬਾਦ ਹੋਣ ਤੋਂ ਪਹਿਲਾਂ ਇਸ ਨੂੰ ਬੰਦ ਕਰਵਾ ਦਿਓ।" ਆਦਮੀਆਂ ਨੇ ਬੇਚੈਨੀ ਨਾਲ ਇੱਕ ਦੂਜੇ ਵੱਲ ਦੇਖਿਆ। ਬਲਦੇਵ ਸਿੰਘ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। "ਬਹੁਤ ਹੋ ਗਿਆ! ਤੁਸੀਂ ਮੇਰੇ ਪੁੱਤਰ 'ਤੇ ਇਲਜ਼ਾਮ ਲਗਾਉਣ ਦੀ ਹਿੰਮਤ ਕਿਵੇਂ ਕੀਤੀ? ਤੁਹਾਨੂੰ ਆਪਣੇ ਪਤੀ ਨੂੰ ਕਾਬੂ ਕਰਨਾ ਚਾਹੀਦਾ ਹੈ। ਸਤਿਕਾਰਯੋਗ ਪਰਿਵਾਰਾਂ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ।" ਕੁਝ ਪਿੰਡ ਵਾਸੀਆਂ ਨੂੰ ਇਸ ਗੱਲ ਦਾ ਪਤਾ ਸੀ, ਪਰ ਫਿਰ ਵੀ ਉਹਨਾਂ ਨੇ ਡਰ ਭਰੀ ਸਹਿਮਤੀ ਨਾਲ ਸਿਰ ਹਿਲਾਇਆ। ਹਰਲੀਨ ਦਾ ਪਤੀ ਸ਼ਰਮਿੰਦਾ ਅਤੇ ਗੁੱਸੇ ਵਿੱਚ ਬੇਨਕਾਬ ਹੋਣ 'ਤੇ ਅਚਾਨਕ ਉੱਠਿਆ ਅਤੇ ਉਸਨੇ ਉਸ ਨੂੰ ਸਾਰਿਆਂ ਦੇ ਸਾਹਮਣੇ ਜ਼ੋਰਦਾਰ ਥੱਪੜ ਮਾਰਿਆ। ਹਾਹਾਕਾਰ ਮੱਚ ਗਈ। ਹਰਲੀਨ ਠੋਕਰ ਖਾ ਗਈ, ਪਰ ਡਿੱਗੀ ਨਹੀਂ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਆਪਣੀ ਜ਼ਮੀਨ ਫੜੀ ਰੱਖੀ। ਅਤੇ ਫਿਰ, ਇੱਕ ਪਲ ਵਿੱਚ ਜਿਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ, ਉਸ ਨੇ ਆਪਣਾ ਹੱਥ ਉੱਚਾ ਕੀਤਾ ਅਤੇ ਉਸ ਨੂੰ ਵਾਪਸ ਥੱਪੜ ਮਾਰਿਆ। ਸਾਰਾ ਹਜੂਮ ਸੜਨ ਰਹਿ ਗਿਆ। ਪਹਿਲਾਂ ਕਦੇ ਵੀ ਕਿਸੇ ਔਰਤ ਨੇ ਜਨਤਕ ਤੌਰ 'ਤੇ ਬਦਲਾ ਲੈਣ ਦੀ ਹਿੰਮਤ ਨਹੀਂ ਕੀਤੀ ਸੀ। ਗੁਰਪ੍ਰੀਤ ਹੈਰਾਨ ਖੜ੍ਹਾ ਸੀ। ਉਸ ਦੀ ਸ਼ਰਮ ਗੁੱਸੇ ਨਾਲ ਮਿਲ ਰਹੀ ਸੀ, ਪਰ ਹਰਲੀਨ ਨੂੰ ਚੰਡੀ ਰੂਪ ਵਿੱਚ ਦੇਖ ਕੇ ਹੋਰ ਹੱਥ ਚੱਕਣ ਦੀ ਹਿਮਾਕਤ ਨਹੀਂ ਕੀਤੀ। "ਜੇ ਸੱਚ ਬੋਲਣਾ ਅਤੇ ਆਪਣੇ ਬੱਚਿਆਂ ਦੀ ਰੱਖਿਆ ਕਰਨਾ ਅਪਰਾਧ ਹੈ, ਤਾਂ ਮੈਨੂੰ ਸਜ਼ਾ ਦਿਓ, ਪਰ ਮੈਂ ਨਹੀਂ ਰੁਕਾਂਗੀ," ਉਹ ਸ਼ੇਰਨੀ ਵਾਂਗ ਗੱਜੀ। ਉਸ ਰਾਤ ਪਿੰਡ ਵਿੱਚ ਫੁਸਫੁਸਾਹਟ ਫੈਲ ਗਈ। ਕੁਝ ਲੋਕਾਂ ਨੇ ਹਰਲੀਨ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਕਿ ਉਸ ਨੂੰ ਕੋਈ ਸ਼ਰਮ ਨਹੀਂ ਹੈ। ਦੂਸਰੇ ਗੁਪਤ ਰੂਪ ਵਿੱਚ ਉਸ ਦੀ ਹਿੰਮਤ ਦੀ ਪ੍ਰਸ਼ੰਸਾ ਕਰ ਰਹੇ ਸਨ। ਉਹਨਾਂ ਵਿੱਚ ਔਰਤਾਂ, ਮਾਵਾਂ, ਭੈਣਾਂ, ਪਤਨੀਆਂ ਸਨ, ਜਿਨ੍ਹਾਂ ਨੇ ਆਪਣੇ ਆਦਮੀਆਂ ਨੂੰ ਨਸ਼ਿਆਂ ਵਿੱਚ ਬਰਬਾਦ ਹੁੰਦੇ, ਆਪਣੇ ਘਰ ਤੋੜਦੇ, ਆਪਣੇ ਬੱਚਿਆਂ ਨੂੰ ਅਣਗੌਲਿਆ ਕਰਦੇ ਦੇਖਿਆ ਸੀ। ਇੱਕ-ਇੱਕ ਕਰਕੇ ਉਹ ਹਰਲੀਨ ਕੋਲ ਸ਼ਾਂਤ ਸੁਰਾਂ ਵਿੱਚ ਜਾਣ ਲੱਗੀਆਂ। "ਤੂੰ ਸਹੀ ਕਹਿ ਰਹੀ ਹੈਂ ਭੈਣ, ਅਸੀਂ ਵੀ ਦੁਖੀ ਹਾਂ, ਪਰ ਅਸੀਂ ਕੀ ਕਰ ਸਕਦੇ ਹਾਂ? ਉਹ ਸਾਡੀ ਕਦੇ ਨਹੀਂ ਸੁਣਦੇ। ਫੇਰ ਅਸੀਂ ਉਹਨਾਂ ਨੂੰ ਇਕੱਠੇ ਹੋ ਕੇ ਸੁਣਾਵਾਂਗੇ।" ਉਹ ਔਰਤਾਂ ਨੂੰ ਵਿਹੜਿਆਂ ਵਿੱਚ ਪਾਣੀ ਲਿਆਉਂਦੇ ਸਮੇਂ ਜਾਂ ਰਾਤ ਦੇ ਹਨੇਰੇ ਵਿੱਚ ਮਿਲਣ ਲੱਗ ਪਈ। ਉਹਨਾਂ ਨੇ ਆਪਣਾ ਦਰਦ, ਆਪਣੀ ਬੇਬਸੀ ਸਾਂਝੀ ਕੀਤੀ ਅਤੇ ਹੌਲੀ-ਹੌਲੀ ਉਹਨਾਂ ਦਾ ਗੁੱਸਾ ਦ੍ਰਿੜ੍ਹਤਾ ਵਿੱਚ ਬਦਲ ਗਿਆ।
ਅਸੀਂ ਉਹਨਾਂ ਲਈ ਖਾਣਾ ਪਕਾਉਂਦੇ ਹਾਂ, ਘਰ ਦੀ ਸਾਂਭ-ਸੰਭਾਲ ਕਰਦੇ ਹਾਂ, ਖੇਤਾਂ ਵਿੱਚ ਕੰਮ ਕਰਦੇ ਹਾਂ, ਉਹਨਾਂ ਦੇ ਬੱਚਿਆਂ ਦੀ ਪਰਵਰਿਸ਼ ਕਰਦੇ ਹਾਂ ਅਤੇ ਫਿਰ ਵੀ ਉਹ ਸਾਨੂੰ ਚੁੱਪ ਕਰਵਾਉਂਦੇ ਹਨ। ਹੋਰ ਨਹੀਂ, ਹਰਲੀਨ ਨੇ ਐਲਾਨ ਕੀਤਾ। ਔਰਤਾਂ ਨੇ ਨਸ਼ਿਆਂ ਵਿਰੁੱਧ ਲੜਨ ਦਾ ਪ੍ਰਣ ਲੈਂਦਿਆਂ ਇੱਕ ਛੋਟਾ ਜਿਹਾ ਸਮੂਹ ਬਣਾਇਆ। ਉਹਨਾਂ ਨੇ ਇਸ ਦਾ ਨਾਮ ਨਾਰੀ ਏਕਤਾ ਦਲ ਰੱਖਿਆ, ਯੂਨਾਈਟਿਡ ਵੂਮਨ ਫੋਰਸ। ਪਹਿਲਾ ਕਦਮ ਜਾਗਰੂਕਤਾ ਦਾ ਸੀ। ਹਰਲੀਨ ਨੇ ਗੁਪਤ ਇਕੱਠਾਂ ਦਾ ਆਯੋਜਨ ਕੀਤਾ, ਜਿੱਥੇ ਉਸਨੇ ਦੱਸਿਆ ਕਿ ਨਸ਼ੇ ਸਿਹਤ, ਪੈਸੇ ਅਤੇ ਪਰਿਵਾਰਾਂ ਨੂੰ ਕਿਵੇਂ ਤਬਾਹ ਕਰਦੇ ਹਨ। ਉਸਨੇ ਆਪਣੇ ਸਕੂਲ ਦੇ ਪਾਠਾਂ ਦਾ ਹਵਾਲਾ ਦਿੱਤਾ, ਬਰਬਾਦ ਹੋਏ ਘਰਾਂ ਦੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਅਤੇ ਉਹਨਾਂ ਦੇ ਬੱਚਿਆਂ ਦੇ ਭਵਿੱਖ ਦੀ ਯਾਦ ਦਿਵਾਈ। ਫਿਰ ਕਾਰਵਾਈ ਹੋਈ। ਔਰਤਾਂ ਨਹਿਰ ਦੇ ਨੇੜੇ, ਪਿੰਡ ਦੀਆਂ ਦੁਕਾਨਾਂ ਦੇ ਨੇੜੇ, ਸ਼ਾਮ ਵੇਲੇ ਖੇਤਾਂ ਦੇ ਬਾਹਰ ਵੀ ਪਹਿਰਾ ਦੇਣ ਲੱਗ ਪਈਆਂ। ਜਦੋਂ ਵੀ ਉਹਨਾਂ ਨੂੰ ਸ਼ੱਕੀ ਲੈਣ-ਦੇਣ ਦਿਖਾਈ ਦਿੰਦਾ ਸੀ, ਉਹ ਦਲੇਰੀ ਨਾਲ ਆਦਮੀਆਂ ਦਾ ਸਾਹਮਣਾ ਕਰਦੀਆਂ ਸਨ। ਇੱਕ ਸ਼ਾਮ ਉਹਨਾਂ ਨੇ ਦੋ ਨੌਜਵਾਨ ਮੁੰਡਿਆਂ ਨੂੰ ਛੋਟੇ ਪੈਕਟ ਲੈ ਕੇ ਜਾਂਦੇ ਫੜ ਲਿਆ। ਹਰਲੀਨ ਨੇ ਉਹਨਾਂ ਨੂੰ ਕਾਲਰਾਂ ਤੋਂ ਫੜ ਲਿਆ। "ਤੁਹਾਨੂੰ ਇਹ ਕਿੱਥੋਂ ਮਿਲਿਆ?" ਉਸਨੇ ਮੰਗ ਕੀਤੀ। ਡਰ ਕੇ ਮੁੰਡਿਆਂ ਨੇ ਇਕਬਾਲ ਕੀਤਾ, "ਰਣਜੀਤ ਭਾਜੀ ਨੇ ਸਾਨੂੰ ਦਿੱਤਾ।" ਖ਼ਬਰ ਜੰਗਲ ਦੀ ਅੱਗ ਵਾਂਗ ਫੈਲ ਗਈ। Panchayat ਨੇ ਇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਔਰਤਾਂ ਨਿਡਰ ਸਨ। ਉਹ ਬਲਦੇਵ ਸਿੰਘ ਦੇ ਘਰ ਵੱਲ ਮਾਰਚ ਕਰਦੇ ਹੋਏ, ਉਸ ਦੇ ਗੇਟ 'ਤੇ ਦਸਤਕ ਦਿੰਦੇ ਹੋਏ, "ਆਪਣੇ ਪੁੱਤਰ ਨੂੰ ਰੋਕੋ। ਅਸੀਂ ਆਪਣੇ ਪਰਿਵਾਰਾਂ ਨੂੰ ਇਸ ਤਰ੍ਹਾਂ ਨਹੀਂ ਮਰਨ ਦੇਵਾਂਗੇ," ਉਹ ਚੀਕੀਆਂ। ਜਦੋਂ ਰਣਜੀਤ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਉਸ ਨੂੰ ਘੇਰ ਲਿਆ, ਨਸ਼ੀਲੇ ਪਦਾਰਥ ਜ਼ਬਤ ਕੀਤੇ ਅਤੇ ਉਸ ਨੂੰ ਘਸੀਟ ਕੇ ਪੁਲਿਸ ਸਟੇਸ਼ਨ ਲੈ ਗਈਆਂ। ਆਦਮੀ ਹੈਰਾਨ ਰਹਿ ਗਏ। ਇਤਿਹਾਸ ਵਿੱਚ ਕਦੇ ਵੀ ਪਿੰਡ ਦੀਆਂ ਔਰਤਾਂ ਨੇ ਅਜਿਹਾ ਕਦਮ ਨਹੀਂ ਚੁੱਕਿਆ ਸੀ। Panchayat ਨੇ ਹਰਲੀਨ ਨੂੰ ਮੁਸੀਬਤ ਪੈਦਾ ਕਰਨ ਵਾਲੀ ਵਜੋਂ ਲੇਬਲ ਕਰਨ ਦੀ ਕੋਸ਼ਿਸ਼ ਕੀਤੀ। ਕੁਝ ਆਦਮੀਆਂ ਨੇ ਕਿਹਾ, "ਉਹ ਪਰੰਪਰਾਵਾਂ ਨੂੰ ਵਿਗਾੜ ਰਹੀ ਹੈ। ਕੱਲ੍ਹ ਸਾਰੀਆਂ ਔਰਤਾਂ ਆਪਣੇ ਪਤੀਆਂ ਦੀ ਗੱਲ ਨਹੀਂ ਮੰਨਣਗੀਆਂ।" ਪਰ ਸੱਚਾਈ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਰਣਜੀਤ ਨੂੰ ਹਿਰਾਸਤ ਵਿੱਚ ਲੈਣ ਨਾਲ ਸਪਲਾਈ ਚੇਨ ਕਮਜ਼ੋਰ ਹੋ ਗਈ। ਗੁਰਪ੍ਰੀਤ ਸਮੇਤ ਬਹੁਤ ਸਾਰੇ ਨਸ਼ੇੜੀਆਂ ਨੂੰ ਨਸ਼ਾ ਛੁਡਵਾਉਣ ਲਈ ਨਸ਼ਾ ਮੁਕਤ ਕੇਂਦਰਾਂ ਵਿੱਚ ਦਾਖਲ ਕਰਵਾਇਆ ਗਿਆ। ਇਹ ਦਰਦਨਾਕ ਸੀ, ਪਰ ਹਰਲੀਨ ਅਤੇ ਉਸਦੇ ਸਮੂਹ ਨੇ ਪਰਿਵਾਰਾਂ ਨੂੰ ਜੜੀ-ਬੂਟੀਆਂ ਦੇ ਉਪਚਾਰਾਂ, ਸਲਾਹ ਅਤੇ ਨਿਰੰਤਰ ਸਹਾਇਤਾ ਦੀ ਵਰਤੋਂ ਕਰਕੇ ਇਸ ਨਾਲ ਨਜਿੱਠਣ ਵਿੱਚ ਮਦਦ ਕੀਤੀ। ਹੌਲੀ-ਹੌਲੀ ਨਸ਼ੇ ਦੀ ਧੁੰਦ ਹਟ ਗਈ। ਖੇਤਾਂ ਵਿੱਚ ਆਦਮੀ ਦੁਬਾਰਾ ਕੰਮ ਕਰਦੇ, ਬੱਚੇ ਸਕੂਲ ਵਾਪਸ ਆਉਂਦੇ ਅਤੇ ਔਰਤਾਂ ਨਵੇਂ ਆਤਮ-ਵਿਸ਼ਵਾਸ ਨਾਲ ਤੁਰਦੀਆਂ ਵੇਖੀਆਂ ਗਈਆਂ। ਮਹੀਨਿਆਂ ਦੇ ਸੰਘਰਸ਼ ਤੋਂ ਬਾਅਦ ਗੁਰਪ੍ਰੀਤ ਵੀ ਬਦਲ ਗਿਆ। ਇੱਕ ਸ਼ਾਮ ਉਹ ਹਰਲੀਨ ਦੇ ਕੋਲ ਆ ਬੈਠਾ। ਅੱਖਾਂ ਨਮ ਸਨ। "ਮੈਂ ਗਲਤ ਸੀ। ਤੁਸੀਂ ਮੈਨੂੰ ਸ਼ੀਸ਼ਾ ਦਿਖਾਇਆ। ਮੈਂ ਤੁਹਾਡੇ ਲਾਇਕ ਨਹੀਂ ਹਾਂ। ਪਰ ਕੀ ਤੁਸੀਂ ਮੈਨੂੰ ਇੱਕ ਮੌਕਾ ਦੇਵੋਗੇ?" ਹਰਲੀਨ ਦਾ ਦਿਲ ਨਰਮ ਹੋ ਗਿਆ। ਉਸਨੇ ਇਹ ਲੜਾਈ ਪਰਿਵਾਰਾਂ ਨੂੰ ਤੋੜਨ ਲਈ ਨਹੀਂ, ਸਗੋਂ ਉਹਨਾਂ ਨੂੰ ਬਚਾਉਣ ਲਈ ਲੜੀ ਸੀ। ਉਸਨੇ ਚੁੱਪਚਾਪ ਸਿਰ ਹਿਲਾਇਆ। ਸਾਲਾਂ ਬਾਅਦ ਪਿੰਡ ਵਿੱਚ ਇੱਕ ਵੱਡੀ ਤਬਦੀਲੀ ਆ ਗਈ। Harleen Kaur ਹਿੰਮਤ ਦਾ ਪ੍ਰਤੀਕ ਬਣ ਗਈ, ਨਾ ਸਿਰਫ਼ ਆਪਣੇ ਪਿੰਡ ਲਈ, ਸਗੋਂ ਨੇੜਲੇ ਪਿੰਡ ਦੇ ਲੋਕਾਂ ਲਈ ਵੀ। ਉਸਨੇ ਔਰਤਾਂ ਲਈ ਸਾਖਰਤਾ ਕਲਾਸਾਂ, ਕੁੜੀਆਂ ਲਈ ਕਿੱਤਾ ਮੁਖੀ ਸਿਖਲਾਈ ਅਤੇ ਸਮਾਜਿਕ ਬੁਰਾਈਆਂ ਵਿਰੁੱਧ ਜਾਗਰੂਕਤਾ ਮੁਹਿੰਮਾਂ ਸ਼ੁਰੂ ਕੀਤੀਆਂ। ਹਰਲੀਨ ਦੇ ਸ਼ਲਾਘਾਯੋਗ ਕੰਮਾਂ ਦੀ ਗੂੰਜ ਰਾਜਨੀਤਿਕ ਗਲਿਆਰਿਆਂ ਤੱਕ ਵੀ ਪਹੁੰਚੀ। ਉਸ ਦੀ ਵਧਦੀ ਸ਼ੋਹਰਤ ਨੂੰ ਦੇਖ ਕੇ ਉਸ ਨੂੰ ਸਰਪੰਚ ਦੀ ਚੋਣ ਦਾ ਉਮੀਦਵਾਰ ਵੀ ਐਲਾਨਿਆ ਗਿਆ ਅਤੇ ਇਹ ਚੋਣ ਉਸਨੇ ਭਾਰੀ ਬਹੁਮਤ ਨਾਲ ਜਿੱਤੀ। ਸਰਪੰਚ ਬਣਨ ਤੋਂ ਬਾਅਦ ਉਸਨੇ ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਵਾਈਆਂ, ਸਕੂਲ ਅਪਗ੍ਰੇਡ ਕਰਵਾਇਆ, ਨਸ਼ਾ ਮੁਕਤ ਕੇਂਦਰ ਖੁਲ੍ਹਵਾਇਆ, ਘਰ ਪੱਕੇ ਕਰਵਾਏ ਅਤੇ ਹਰ ਘਰ ਵਿੱਚ ਟਾਇਲਟ ਬਣਵਾਏ। ਹੁਣ ਤਾਂ ਪਿੰਡ ਦੀ ਨੁਹਾਰ ਹੀ ਬਦਲ ਗਈ ਸੀ। ਉਸੇ ਬੋਹੜ ਦੇ ਦਰੱਖਤ ਹੇਠ ਖੜ੍ਹੀ ਹਰਲੀਨ ਨੇ ਸਰਪੰਚ ਤੌਰ 'ਤੇ ਇੱਕ ਇਕੱਠ ਨੂੰ ਸੰਬੋਧਨ ਕੀਤਾ, ਜਿੱਥੇ ਉਸ ਨੂੰ ਕਦੇ ਚੁੱਪ ਕਰਵਾਇਆ ਗਿਆ ਸੀ। ਉਹ ਕਹਿੰਦੇ ਸਨ ਕਿ ਔਰਤਾਂ ਦੀ ਕੋਈ ਆਵਾਜ਼ ਨਹੀਂ ਹੁੰਦੀ, ਪਰ ਅੱਜ ਪਿੰਡ ਪਾਕ ਸਾਫ਼ ਹੈ, ਕਿਉਂਕਿ ਔਰਤਾਂ ਨੇ ਇਕੱਠੇ ਹੋ ਕੇ ਆਪਣੀ ਆਵਾਜ਼ ਉਠਾਈ ਹੈ। ਯਾਦ ਰੱਖੋ, ਤਬਦੀਲੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਝੁਕਣ ਤੋਂ ਇਨਕਾਰ ਕਰਦੇ ਹਾਂ। ਭੀੜ ਤਾੜੀਆਂ ਨਾਲ ਗੂੰਜ ਉੱਠੀ। ਪਹਿਲੀ ਵਾਰ ਮਰਦ ਅਤੇ ਔਰਤਾਂ ਇੱਕ Panchayat ਮੀਟਿੰਗ ਵਿੱਚ ਨਾਲ-ਨਾਲ ਬੈਠੇ ਸਨ ਅਤੇ ਇਸ ਸਭ ਦੇ ਕੇਂਦਰ ਵਿੱਚ ਹਰਲੀਨ ਖੜ੍ਹੀ ਸੀ। ਇੱਕ ਵਾਰ ਚੁੱਪ ਕੀਤੀ ਗਈ ਦੁਲਹਨ, ਹੁਣ ਇੱਕ ਪੂਰੇ ਭਾਈਚਾਰੇ ਦੀ ਜਗਦੀ ਲਾਟ।